ਕਦੀ ਕਦੀ ਪ੍ਰਕਿਰਤੀ 'ਚ ਅਜੂਬੇ ਆਉਂਦੇ ਨੇ, ਅਜੂਬੇ ਗਜ਼ਬ ਦੇ ਕ੍ਰਿਸ਼ਮੇ ਹੁੰਦੇ ਨੇ। ਰਾਤ ਕਰਨਾਲ ਤੋਂ ਮੈਨੂੰ ਫੋਨ ਆਈ, ਚਲੋ ਮੈਂ ਇਸੇ ਤੁਹਾਡਾ ਟਾਈਮ ਨਾ ਜ਼ਾਇਆ ਕਰਾਂ। ਉਸ ਸੱਜਣ ਨੂੰ ਮੈਂ ਅਲਵਰ ਸਮਾਗਮ ਤੇ ਦੇਖਿਆ ਸੀ, ਨੇਤਰ ਉਸਦੇ ਦੋਵੇਂ ਚਲੇ ਗਏ, ਇੱਕ ਸਾਲ ਲਈ ਬਿਲਕੁਲ ਅੰਧਾ ਹੋ ਗਿਆ, ਲਾਠੀ ਦੇ ਸਹਾਰੇ ਤੇ ਚੱਲਦਾ ਸੀ। ਇਲਾਜ ਇੱਕ ਸਾਲ ਦੇ ਚ ਉਸਨੇ ਬੜਾ ਕਰਾਇਆ, ਭਾਰਤ ਦੇ ਚ ਕੋਈ ਵੱਡਾ ਆਈ ਹਸਪੀਟਲ ਉਸਨੇ ਛੱਡਿਆ ਨਹੀਂ, ਸੰਪੰਨ ਘਰਾਣੇ ਦਾ ਹੈ, ਖੂਬ ਪੈਸਾ ਖਰਚ ਕੀਤਾ, ਨਹੀਂ ਹੋਇਆ, ਅੱਖਾਂ ਨਹੀਂ ਆਈਆਂ। ਉਹਦੇ ਆਪਣੇ ਕਹੇ ਮੁਤਾਬਕ ਜ਼ਾਰੋ ਜ਼ਾਰ ਰੋ ਪੈਂਦਾ, ਕਹਿੰਦਾ ਮੈਂ ਗੁਰੂ ਰਾਮਦਾਸ ਜੀ ਦੇ ਦਰ ਤੇ ਆਇਆ, ਬਾਣੀਆਂ ਮੈਨੂੰ ਕੰਠ ਸਨ, ਇਸ਼ਨਾਨ ਕਰਕੇ ਮੈਂ ਪਰਕਰਮਾ 'ਚ ਬੈਠ ਜਾਂਦਾ ਸੀ, ਉੱਚੀ ਉੱਚੀ ਸੁਰ ਨਾਲ ਬਾਣੀ ਪੜ੍ਹਦਾ ਸੀ, ਔਰ ਮੈਂ ਅਕਸਰ ਰਾਤ ਦੇ ਬਾਰਾਂ ਵਜੇ ਬੈਠਦਾ ਸੀ, ਸਵੇਰੇ ਤੱਕ ਪੜ੍ਹਦਾ ਹੀ ਰਹਿੰਦਾ ਸੀ, ਪੜ੍ਹਦਾ ਹੀ ਰਹਿੰਦਾ ਸੀ। ਕਹਿੰਦਾ ਅੱਠ ਦਿਨਾਂ ਬਾਅਦ ਮੈਂ ਦੇਖ ਕੇ ਦੰਗ ਰਹਿ ਗਿਆ, ਮੈਨੂੰ ਸਰੋਵਰ ਦੇ ਦਰਸ਼ਨ ਹੋਣ ਲੱਗ ਪਏ, ਮੈਨੂੰ ਦਰਬਾਰ ਸਾਹਿਬ ਦੇ ਦਰਸ਼ਨ ਹੋਣ ਲੱਗ ਪਏ। ਰਾਤ ਨੂੰ ਉਸਨੇ ਫੋਨ ਮੈਨੂੰ ਜ਼ਰੂਰ ਕੀਤਾ ਸੀ, ਅਸੀਂ ਕਾਰ ਤੇ ਚੱਲ ਰਹੇ ਹਾਂ ਰਾਤ ਨੂੰ ਹੀ। ਮੈਂ ਕਿਹਾ ਅੱਛਾ ਮੈਂ ਸਵੇਰੇ ਉਡੀਕ ਕਰਾਂਗਾ, ਸਿੱਧੇ ਆਪਣੇ ਕੋਲ ਹੀ ਆ ਜਾਣਾ। ਪਰ ਪਹੁੰਚੇ ਨਹੀਂ ਸਨ, ਸ਼ਾਇਦ ਸੰਗਤ ਵਿੱਚ ਬੈਠੇ ਹੁਣ ਆ ਗਏ ਤੇ ਕਹਿ ਨਹੀਂ ਸਕਦਾ, ਉੱਥੇ ਟਿਕਾਣੇ ਤੇ ਨਹੀਂ ਪਹੁੰਚੇ। ਇਸ ਤਰ੍ਹਾਂ ਦੇ ਕਰਿਸ਼ਮੇ ਕਦੀ ਕਦੀ ਨੇਚਰ ਦੇ ਵਿੱਚ, ਪ੍ਰਕਿਰਤੀ ਦੇ ਜੋ ਪ੍ਰਗਟ ਹੁੰਦੇ ਨੇ, ਕਰਤੇ ਪੁਰਖ ਦੀਆਂ ਵਡਿਆਈਆਂ। ਕਹਿਣਾ ਪੈਂਦਾ ਕੀ ਉਹਦੇ ਘਰ ਦੇ ਵਿੱਚ ਕੀ ਨਹੀਂ ਹੈ, ਘਰ ਤਾਂ ਤੇਰੇ ਸਭ ਕੁਛ ਹੈ, ਪਰ ਇੱਕ ਸ਼ਰਤ ਹੈ, ਜਿਸ ਦੇ ਜਿਹਨੂੰ ਦੇ, ਜਿਸ ਦੇ ਸੋ ਪਾਵੇ, ਹੋਰ ਕੋਈ ਦੇਣ ਵਾਲਾ ਵੀ ਨਹੀਂ ਹੈ। ਦਾਤੇ ਦਾਤ ਰਖੀ ਹੱਥ ਆਪਣੇ, ਉਹਨੇ ਆਪਣੇ ਹੱਥ 'ਚ ਰੱਖੀ, ਮੈਂ ਹੀ ਵੰਡਾਂਗਾ, ਦੂਜਾ ਨਹੀਂ, ਦੂਜਾ ਨਹੀਂ, ਮੈਂ ਆਪਣੇ ਹੱਥਾਂ ਨਾਲ ਦਿਆਂਗਾ। ਤੇ ਜਦ ਉਸਨੇ ਆਪਣੇ ਹੱਥਾਂ ਨਾਲ ਦੇਣੀ ਹੈ ਤੇ ਇਹ ਕਹਿਣਾ ਫਲਾਣੇ ਬਾਬਿਆਂ ਕੋਲ ਇਹ ਲੱਭ ਪਿਆ, ਫਲਾਣੇ ਬਾਬਿਆਂ ਕੋਲ ਇਹ ਮਿਲ ਗਿਆ, ਇਸ ਤੋਂ ਵੱਡੀ ਹੋਰ ਕਿਹੜੀ ਅਗਿਆਨਤਾ ਹੋਵੇਗੀ? ਜਾਂ ਫਿਰ ਇਹਨਾਂ ਪੰਕਤੀਆਂ ਨੂੰ ਨਾ ਪੜ੍ਹੋ, ਹੋਰ ਪੰਕਤੀਆਂ ਵੀ ਤੁਹਾਨੂੰ ਸੁਣਾਵਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ। ਬੜੇ ਧਿਆਨ ਨਾਲ ਸੁਣਨਾ, ਮਤਾਂ ਕਿਧਰੇ ਤੁਸੀਂ ਸਮਝੋ ਕਿਸੇ ਹੋਰ ਦੇ ਹੱਥ ਦੇ 'ਚ ਵੀ ਕੁਛ ਹੈ।
ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ। ਉਹੀ ਕਰਦਾ ਹੈ, ਉਹੀ ਕਰਤਾ ਹੈ, ਉਹੀ ਕਾਰਨ ਹੈ। ਸਭ ਕਰੇ ਕਰਾਇਆ। ਜਰਾ ਮਰਾ ਸਿਰਤ ਸਾਪ, ਜਰਾ ਮਰਾ ਤਾਪ ਸਿਰਤ ਸਾਪ, ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਜਨਮ ਮਰਨ, ਕੋਈ ਸਰਾਪ, ਕੋਈ ਦੁੱਖ, ਕੋਈ ਤਕਲੀਫ, ਕੋਈ ਵਿਪਤਾ, ਇਹ ਕੋਈ ਕਿਸੇ ਨੂੰ ਨਹੀਂ ਲਾ ਸਕਦਾ। ਉਹਨੇ ਇੱਕ ਵਿਧਾਨ ਬਣਾਇਆ ਹੋਇਆ ਹੈ, ਉਸ ਵਿਧਾਨ ਦੇ ਮੁਤਾਬਕ ਇਹ ਸਭ ਕੁਝ ਉਸੇ ਤੋਂ ਹੀ ਆਉਂਦਾ ਹੈ। ਫਲਾਣੇ ਨੇ ਮੇਰੇ ਤੇ ਜਾਦੂ ਟੋਣਾ ਕਰ ਦਿੱਤਾ ਹੈ ਜੀ, ਫਲਾਣੇ ਤੇ ਮੇਰੇ ਤਾਂ ਮੈਂ ਉਹਨਾਂ ਨੂੰ ਕਹਿਣਾ ਹੁੰਦਾ, ਤੂੰ ਜਾਦੂ ਟੋਣੇ ਦਾ ਪੁਜਾਰੀ ਹੈ, ਗੁਰੂ ਦਾ ਪੁਜਾਰੀ ਨਹੀਂ ਹੈ। ਤੇ ਜੇ ਜਾਦੂ ਟੋਣੇ ਨੇ ਤੇਰੇ ਤੇ ਕੁਝ ਕਰ ਦਿੱਤਾ ਤਾਂ ਉਹਨਾਂ ਕੋਲ ਜਾ, ਫਿਰ ਉੱਥੇ ਹੀ ਫਰਿਆਦ ਕਰ, ਫਿਰ ਫਿਰ ਇੱਥੇ ਆਉਣ ਦਾ ਕੀ ਮਤਲਬ ਹੈ? ਕੋਈ ਜਾਦੂ ਟੋਣਾ ਨਹੀਂ ਤੇਰੇ ਤੇ, ਕੋਈ ਜਾਦੂ ਟੋਣਾ ਨਹੀਂ। ਸਰਾਪ ਵੀ ਉਦੋਂ ਲੱਗਦਾ ਹੈ, ਦੁੱਖ ਵੀ ਉਦੋਂ ਲੱਗਦਾ ਹੈ ਜਦ ਕਰਮਾਂ ਅਨੁਸਾਰ ਐਸਾ ਮਾਹੌਲ ਬਣ ਜਾਂਦਾ ਹੈ, ਪ੍ਰਭੂ ਮਾਹੌਲ ਬਣਾ ਦਿੰਦਾ ਹੈ, ਮਿਲਦੇ ਨੇ ਦੁੱਖ, ਮਿਲਦੇ ਨੇ ਦੁੱਖ। ਉਹਦਾ ਬਣਾਇਆ ਹੋਇਆ ਵਿਧਾਨ ਹੈ। ਅੱਜ ਇਹ ਫੈਸਲਾ ਕਰ ਲੈਣਾ, ਮੇਰੇ ਕੋਲ ਦੁੱਖ ਹੈ, ਮੇਰੇ ਕਰਮਾਂ ਤੋਂ ਬਿਨਾਂ ਪ੍ਰਭੂ ਨੇ ਮੈਨੂੰ ਨਹੀਂ ਦਿੱਤਾ, ਔਰ ਕੋਈ ਮੇਰੇ ਤੇ ਜਾਦੂ ਟੋਣਾ ਨਹੀਂ ਕਰ ਸਕਦਾ। ਪੰਕਤੀਆਂ ਮੈਂ ਫਿਰ ਤੁਹਾਨੂੰ ਸੁਣਾ ਦਿਆਂ, ਜ਼ਿੰਦਗੀ ਭਰ ਚੇਤੇ ਰੱਖਣੀਆਂ। ਭਾਈ ਰੇ, ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਪਹਿਲੇ ਪਾਤਸ਼ਾਹ ਜੀ ਦੀ ਇਹ ਵਾਕ ਨੇ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ, ਜਰਾ ਮਰਾ ਤਾਪ ਸਿਰਤ ਸਾਪ, ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਉਹ ਮੇਰਾ ਬਾਬੁਲ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਸਰਵ ਸ਼ਕਤੀਮਾਨ ਹੈ, ਉਹ ਕਰਤਾ ਵੀ ਹੈ, ਉਹ ਕਾਰਨ ਵੀ ਹੈ, ਉਹ ਆਪਣੀ ਕ੍ਰਿਤ ਦੇ ਵਿੱਚ ਰਮਿਆ ਹੋਇਆ ਹੈ, ਪੂਰਿਆ ਹੋਇਆ ਹੈ, ਇਸ ਵਾਸਤੇ ਸਮਰੱਥ ਹੈ। ਉਹ ਮੇਰਾ ਬਾਬੁਲ ਮਹਾਨ ਹੈ। ਹਾਂਜੀ,
ਜਿਸ ਸਿਮਰਤ ਦੁਖ ਕੋਈ ਨਾ ਲਾਗੈ, ਭਉਜਲ ਪਾਰ ਉਤਾਰਾ।
ਜਿਹਦਾ ਸਿਮਰਨ ਕਰਦਿਆਂ ਆ ਫਿਰ ਕੋਈ ਦੁੱਖ ਨਹੀਂ ਵਿਆਪਦਾ, ਔਰ ਮਨੁੱਖ ਇਸ ਭੈ ਦੇ ਜਲ ਤੋਂ, ਇਸ ਸੰਸਾਰ ਤੋਂ ਪਾਰ ਹੋ ਜਾਂਦਾ ਹੈ, ਸਾਰੀਆਂ ਸੰਸਾਰ ਦੀਆਂ ਸਮੱਸਿਆਵਾਂ ਉਹਦੀਆਂ ਹੱਲ ਹੋ ਜਾਂਦੀਆਂ। ਹਾਂਜੀ,
ਆਦ ਜੁਗਾਦ ਭਗਤਨ ਕਾ ਰਾਖਾ, ਉਸਤਤ ਕਰ ਕਰ ਜੀਵਾ।
ਅੱਜ ਦੀ ਗੱਲ ਨਹੀਂ, ਮਨੁੱਖਤਾ ਦੇ ਆਦਿ ਕਾਲ ਤੋਂ ਉਹ ਭਗਤਾਂ ਦਾ ਸਦਾ ਰਖਵਾਲਾ ਬਣਿਆ, ਉਹ ਸੰਤਾਂ ਦਾ ਸਦਾ ਰਖਵਾਲਾ ਬਣਿਆ। ਇਸ ਵਾਸਤੇ ਮੈਂ ਤੇ ਉਹਦੀ ਉਸਤਤ ਕਰ ਕਰਕੇ ਹੀ ਆਨੰਦ ਮਾਣਦਾ, ਉਹਦੀ ਉਸਤਤ ਕਰ ਕਰਕੇ ਹੀ ਪਰਮ ਜੀਵਨ ਨੂੰ ਪ੍ਰਾਪਤ ਕਰਦਾ। ਹਾਂਜੀ,
ਨਾਨਕ ਨਾਮ ਮਹਾਰਸ ਮੀਠਾ, ਆਨ ਦਿਨ ਮਨ ਤਨ ਪੀਵਾ।
ਪ੍ਰਭੂ ਦਾ ਨਾਮ, ਉਸ ਦਾ ਨਾਮ ਮਹਾਰਸ ਹੈ, ਮਹਾਰਸ ਹੈ। ਮਿੱਠੇ ਨਾਲ ਤਸ਼ਬੀਹ ਦਿੱਤੀ ਹੈ, ਮਹਾਰਸ ਹੈ। ਮੈਂ ਆਪਣੇ ਇੰਦਰੀਆਂ ਦੇ ਕਟੋਰਿਆਂ ਨਾਲ ਤਨ ਕਰਕੇ ਮਨ ਕਰਕੇ ਪੀ ਰਿਹਾ, ਵੇਖ ਰਿਹਾ, ਵੇਖਣਾ ਵੀ ਪੀਣਾ ਹੈ, ਸੁਣ ਰਿਹਾ, ਸੁਣਨਾ ਵੀ ਪੀਣਾ ਹੈ, ਜਪ ਰਿਹਾ, ਜਪਣਾ ਵੀ ਪੀਣਾ ਹੈ। ਮੈਂ ਵੱਖ-ਵੱਖ ਕਟੋਰਿਆਂ ਦੇ ਰਾਹੀਂ, ਮੈਂ ਵੱਖ-ਵੱਖ ਪਿਆਲਿਆਂ ਦੇ ਰਾਹੀਂ ਉਸ ਨੂੰ ਪੀ ਰਿਹਾ, ਆਨੰਦ ਮਾਣ ਰਿਹਾ। ਹਾਂਜੀ,
ਹਰਿ ਆਪੇ ਲਏ ਮਿਲਾਏ, ਕਿਉ ਵੇਛੋੜਾ ਥੀਵਈ ਬਲਰਾਮ ਜੀਉ।
ਜਿਹੜੇ ਕਈ ਦਫਾ ਕਹਿੰਦੇ ਨੇ ਪ੍ਰਭੂ ਦੇ ਦਰਸ਼ਨ ਹੋਏ ਸਨ, ਮਿਲਿਆ ਸੀ ਪ੍ਰਭੂ, ਪਰ ਹੁਣ ਖੇਡ ਵਿਗੜ ਗਈ ਹੈ। ਨਹੀਂ, ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਹੋਏ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਆਪੇ ਆਪਣੇ ਨਾਲ ਮਿਲਾ ਲੈਂਦਾ ਹੈ, ਫਿਰ ਵਿਛੋੜਾ ਕਿਉਂ ਹੋਵੇਗਾ ਹੀ ਨਹੀਂ, ਵਿਛੋੜਾ ਕਿਉਂ ਕਰ ਹੋਵੇਗਾ? ਉਹ ਕਦੀ ਵਿਛੜਦਾ ਹੀ ਨਹੀਂ, ਸਦੀਵੀ ਮਿਲਾਪ ਰਹਿੰਦਾ ਹੈ। ਹਾਂਜੀ,
ਜਿਸਨੂੰ ਤੇਰੀ ਟੇਕ, ਸੋ ਸਦਾ ਸਦ ਜੀਵਈ ਬਲਰਾਮ ਜੀਉ।
ਜਿਸ ਨੂੰ ਤੇਰੇ ਤੇ ਭਰੋਸਾ ਹੈ, ਜਿਸ ਨੇ ਤੇਰਾ ਆਸਰਾ ਪਕੜਿਆ, ਜਿਸ ਨੇ ਤੇਰੀ ਟੇਕ ਪਕੜ ਲਈ ਹੈ, ਉਹਨੂੰ ਸਦੀਵੀ ਜੀਵਨ, ਅਧਿਆਤਮਿਕ ਜੀਵਨ ਦੀ ਪ੍ਰਾਪਤੀ ਹੋ ਜਾਂਦੀ ਹੈ, ਜਿਹਦੇ 'ਚ ਜੰਮਣਾ ਨਹੀਂ, ਜਿਹਦੇ 'ਚ ਬੁਢੇਪਾ ਨਹੀਂ ਤੇ ਜਿਹਦੇ 'ਚ ਮਰਨਾ ਨਹੀਂ। ਭਗਤ ਜੈਦੇਵ ਜੀ ਕੋਲ ਪੁੱਛਿਆ ਗਿਆ ਸੀ, ਨਾਮ ਜਪ ਕੇ ਜੋ ਕੁਝ ਤੁਹਾਨੂੰ ਪ੍ਰਾਪਤ ਹੋਇਆ ਹੈ, ਉਸ ਨਾਲ ਕੀ ਹੋਇਆ ਹੈ, ਉੱਥੇ ਕੀ ਹੈ? ਨਦ ਅਨੋਦ ਜਸ ਸਮਰੈਨ ਜਨਮ ਜਰਾਦ ਮਰਨ ਭਇਮ। ਨਹੀਂ ਆਉਂਦਾ ਜਿਹਦੇ ਸਿਮਰਨ ਕਰਨ ਨਾਲ ਜਨਮ ਦਾ ਦੁੱਖ, ਜਰਾਦ ਬੁਢੇਪੇ ਦਾ ਦੁੱਖ ਤੇ ਮਰਨ ਦਾ ਦੁੱਖ ਨਹੀਂ ਆਉਂਦਾ। ਮਨੁੱਖ ਇਹਨਾਂ ਤੋਂ ਬਚ ਜਾਂਦਾ ਔਰ ਪਰਮ ਆਨੰਦ ਨੂੰ ਪ੍ਰਾਪਤ ਕਰ ਲੈਂਦਾ। ਹਾਂਜੀ,
ਤੇਰੀ ਟੇਕ ਤੁਝਾ ਤੇ ਪਾਈ, ਸਾਚੇ ਸਿਰਜਣਹਾਰਾ।
ਹੇ ਸਿਰਜਣਹਾਰ, ਹੇ ਸੱਚੇ, ਤੇਰਾ ਭਰੋਸਾ ਮੈਂ ਤੇਰੇ ਤੋਂ ਹੀ ਪ੍ਰਾਪਤ ਕੀਤਾ ਹੈ। ਤੇਰੀ ਟੇਕ ਕੋਈ ਹੋਰ ਦੇ ਵੀ ਨਹੀਂ ਸਕਦਾ। ਆਪਣਾ ਦਾਮਨ ਤੂੰ ਆਪ ਹੀ ਪਕੜਾਉਂਦਾ ਹੈ, ਆਪਣੀ ਬਾਂਹ ਤੂੰ ਆਪ ਹੀ ਦਿੰਦਾ। ਹਾਂਜੀ,
ਜਿਸ ਤੇ ਖਾਲੀ ਕੋਈ ਨਾਹੀ, ਐਸਾ ਪ੍ਰਭੂ ਹਮਾਰਾ।
ਉਹ ਪ੍ਰਭੂ ਐਸਾ ਹੈ, ਉਸ ਤੋਂ ਖਾਲੀ ਕੋਈ ਨਹੀਂ। ਜਿਸ ਜਿਸ ਤਰ੍ਹਾਂ ਦਾ ਜਿਸ ਕੋਲ ਭਾਂਡਾ ਹੈ ਉਹਨੇ ਭਰ ਦਿੱਤਾ ਹੈ। ਹਰ ਮਨੁੱਖ ਭਰਿਆ ਹੋਇਆ ਹੈ। ਅਗਰ ਉਸ ਕੋਲ ਬਹੁਤ ਕੁਝ ਨਹੀਂ ਹੈ ਤਾਂ ਉਹਦਾ ਭਾਂਡਾ ਛੋਟਾ ਹੋਵੇਗਾ। ਇੰਨੀ ਗੱਲ ਹੈ। ਭਰਤਰੀ ਨੇ ਬੜਾ ਸੁੰਦਰ ਲਿਖਿਆ ਹੈ। ਦਸ ਬੀਬੀਆਂ ਇੱਕ ਦਰਿਆ ਤੋਂ ਪਾਣੀ ਭਰ ਕੇ ਲਿਆ ਰਹੀਆਂ ਨੇ।
ਇੱਕ ਦੇ ਸਿਰ ਦੇ ਉੱਤੇ ਚਾਰ ਘੜੇ ਨੇ। ਰਾਜਸਥਾਨ ਦੇ ਜਿਸ ਤਰ੍ਹਾਂ ਹੁੰਦਾ ਹੈ ਔਰ ਯੂਪੀ ਦੇ ਚ ਵੀ ਦੇਖਣ ਨੂੰ ਚਾਰ ਚਾਰ ਘੜੇ ਸਿਰ ਤੇ। ਇੱਕ ਦੇ ਸਿਰ ਤੇ ਤਿੰਨ ਘੜੇ ਨੇ, ਇੱਕ ਦੇ ਸਿਰ ਤੇ ਦੋ ਘੜੇ ਨੇ, ਇੱਕ ਦੇ ਸਿਰ ਤੇ ਇੱਕ ਘੜਾ ਹੈ। ਇਸ ਤਰ੍ਹਾਂ ਤਫਸੀਲ ਉਸਨੇ ਬਿਆਨ ਕੀਤੀ ਹੈ। ਇੱਕ ਬੀਬੀ ਗਿਲਾ ਕਰਨ ਲੱਗ ਪਈ ਹੈ, ਕਿਉਂ? ਉਹਦੇ ਕੋਲ ਛੋਟਾ ਜਿਹਾ ਲੋਟਾ ਸੀ, ਛੋਟਾ ਜਿਹਾ ਲੋਟਾ ਸੀ, ਤੇ ਗਿਲਾ ਕਰਨ ਲੱਗ ਪਈ ਦਰਿਆ ਤੇ, ਐ ਸਿਰ ਦੇ ਉੱਤੇ ਚਾਰ ਘੜੇ ਲੈ ਜਾਣੇ, ਇਹ ਤਿੰਨ, ਇਹ ਦੋ, ਇਹ ਇੱਕ, ਕੋਈ ਡੋਲ ਭਰ ਕੇ ਲੈ ਜਾ ਰਿਹਾ, ਆਪਣੇ ਕੋਲ ਇੰਨਾ ਹੀ ਜਲ। ਐ ਦਰਿਆ, ਤੂੰ ਬੇਇਨਸਾਫੀ ਕੀਤੀ ਹੈ। ਦਰਿਆ ਤੇ ਗਿਲਾ ਕਰਨ ਲੱਗ ਪਈ। ਲੰਬੇ ਚੌੜੇ ਛੰਦਾਂ ਦੇ ਭਰਤਰੀ ਨੇ ਜ਼ਿਕਰ ਕੀਤਾ। ਦਰਿਆ ਵੀ ਬੋਲ ਪਿਆ, ਗਿਲਾ ਕਿਉਂ ਕਰਦੀ ਹੈ? ਦੇਖ, ਜਿਸਨੇ ਚਾਰ ਘੜੇ ਚੁੱਕੇ ਉਹਨਾਂ ਦੇ ਸਿਰ ਤੇ ਬੋਝ ਵੀ ਬੜਾ ਹੈ। ਤੂੰ ਪੰਜ ਘੜੇ ਲੈ ਕੇ ਆ, ਮੈਂ ਪੰਜ ਘੜੇ ਭਰ ਦੇਣਾ। ਮੇਰੇ ਕੋਲ ਕੋਈ ਪਾਣੀ ਦੀ ਕਮੀ ਹੈ? ਤੇਰੇ ਕੋਲ ਬਰਤਨਾਂ ਦੀ ਕਮੀ ਹੈ, ਮੇਰੇ ਕੋਲ ਪਾਣੀ ਦੀ ਕਮੀ ਨਹੀਂ ਹੈ। ਐ ਬੰਦੇ, ਤੇਰੇ ਕੋਲ ਪ੍ਰਾਲਬਧ ਛੋਟੀ ਹੈ, ਪਰਮਾਤਮਾ ਦੇ ਦੇਣ ਦੇ ਵਿੱਚ ਕਮੀ ਨਹੀਂ ਹੈ, ਕਮੀ ਨਹੀਂ ਹੈ। ਤੇਰੀ ਪਾਤਰਤਾ ਛੋਟੀ ਹੈ, ਆਪਣੀ ਪਾਤਰਤਾ ਵਧਾ, ਆਪਣਾ ਭਾਂਡਾ ਜੋ ਹੈ ਵੱਡਾ ਕਰ। ਮੈਨੂੰ ਬਚਪਨ ਦੇ ਰੁਬਾਈਆਂ ਲਿਖਣ ਦਾ ਸ਼ੌਕ ਸੀ। ਢਾਈ ਤਿੰਨ ਸੌ ਦੇ ਕਰੀਬ ਨੇ, ਹੁਣ ਛਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਉਰਦੂ ਦੀਆਂ ਨੇ ਤੇ ਕੁਝ ਪੰਜਾਬੀ ਦੀਆਂ ਨੇ। ਇਸ ਸੰਬੰਧ ਵਿੱਚ ਮੈਂ ਪੰਜਾਬੀ ਦੀ ਤੁਹਾਨੂੰ ਰੁਬਾਈ ਸਰਵਨ ਕਰਾਵਾਂ। ਮੈਂ ਮੰਗਿਆ ਇੱਕ ਫੁੱਲ, ਤੂੰ ਗੁਲਿਸਤਾਂ ਸਜਾਏ। ਮੈਂ ਮੰਗਿਆ ਇੱਕ ਫੁੱਲ, ਤੂੰ ਗੁਲਿਸਤਾਂ ਸਜਾਏ। ਮੈਂ ਚਾਹੀ ਇੱਕ ਬੂੰਦ, ਤੂੰ ਸਾਗਰ ਉਮੜਾਏ। ਮੈਂ ਚਾਹੀ ਇੱਕ ਬੂੰਦ, ਤੂੰ ਸਾਗਰ ਉਮੜਾਏ। ਮੈਂ ਮੰਗਾਂ ਹਨੇਰੇ ਚ ਜੀਵਨ ਦੀ ਜੋਤੀ, ਲੱਖਾਂ ਤੇਰੀ ਰਹਿਮਤ ਨੇ ਦੀਵੇ ਜਗਾਏ। ਮੈਂ ਤੇ ਇੱਕ ਫੁੱਲ ਹੀ ਮੰਗਿਆ ਸੀ, ਤੂੰ ਬਗੀਚਾ ਮੇਰੇ ਹਵਾਲੇ ਕਰ ਦਿੱਤਾ। ਮੈਂ ਤੇ ਇੱਕ ਬੂੰਦ ਤੇਰੇ ਕੋਲ ਮੰਗੀ ਸੀ, ਤੂੰ ਸਾਗਰ ਉਂਡੇਲ ਕੇ ਰੱਖ ਦਿੱਤਾ। ਮੈਂ ਤੇ ਕਿਧਰੇ ਇੱਕ ਜਲਦਾ ਹੋਇਆ ਦੀਵਾ ਮੰਗਿਆ ਸੀ, ਮੈਨੂੰ ਰਸਤਾ ਦਿਸ ਪਵੇ, ਤੂੰ ਹਜ਼ਾਰਾਂ ਦੀਵੇ ਜਲਾ ਦਿੱਤੇ। ਪਰਮਾਤਮਾ ਦਾ ਦੇਣਾ ਸਦਾ ਜ਼ਿਆਦਾ ਹੈ, ਸਦਾ ਜ਼ਿਆਦਾ ਹੈ, ਸਦਾ ਜ਼ਿਆਦਾ ਹੈ। ਮਨੁੱਖ ਦੀ ਪਾਤਰਤਾ ਹਰ ਵਕਤ ਛੋਟੀ ਹੈ, ਹਰ ਵਕਤ ਛੋਟੀ ਹੈ, ਹਰ ਵਕਤ ਛੋਟੀ ਹੈ।
ਔਰ ਥੋੜਾ ਮਿਲਿਆ, ਭਾਂਡਾ ਛੋਟਾ ਸੀ। ਦਰਿਆ ਨੇ ਉਸ ਬੀਬੀ ਨੂੰ ਆਖਿਆ, ਗਿਲਾ ਨਾ ਕਰ, ਭਾਂਡੇ ਵੱਡੇ ਲੈ ਕੇ ਆ, ਮੈਂ ਭਰ ਦਿਆਂਗਾ। ਆਪਣੀ ਪਾਤਰਤਾ ਵਧਾ। ਜੋ ਮੈਨੂੰ ਨਹੀਂ ਮਿਲਿਆ ਉਹ ਮੇਰੀ ਪਾਤਰਤਾ ਹੀ ਨਹੀਂ ਹੈ, ਗਿਲਾ ਕਰਨ ਦੀ ਲੋੜ ਹੀ ਨਹੀਂ ਹੈ। ਮੈਨੂੰ ਨਾਮ ਰਸ ਦੀ ਪ੍ਰਾਪਤੀ ਨਹੀਂ ਹੋਈ, ਮੈਨੂੰ ਗੁਰਬਾਣੀ ਦਾ ਰਸ ਨਹੀਂ ਪ੍ਰਾਪਤ ਹੋਇਆ, ਅਜੇ ਆਪਣੇ ਆਪ ਨੂੰ ਯੋਗ ਹੀ ਨਹੀਂ ਬਣਾਇਆ। ਪਹਿਲੇ ਜਿਵੇਂ ਗੁਰੂ ਕਹਿੰਦਾ ਉਸ ਤਰ੍ਹਾਂ ਤੇ ਬਣਨ ਦੀ ਕੋਸ਼ਿਸ਼ ਕਰੋ। ਤਰ੍ਹਾਂ ਤਰ੍ਹਾਂ ਦੀ ਤਰਕ ਤੇ ਪਹਿਲੇ ਕੀਤੀ ਹੋਈ ਹੈ। ਬਾਣੇ ਨਾਲ ਕੀ ਹੋਵੇਗਾ ਜੀ? ਕੇਸ ਰੱਖਣ ਨਾਲ ਕੀ ਹੋਵੇਗਾ? ਕੌਣ ਕਹਿੰਦਾ ਕੇਸ ਰੱਖੋ? ਕੇਸ ਤੇ ਰੱਬ ਨੇ ਰੱਖੇ ਹੋਏ ਨੇ, ਉਹਨੇ ਬਣਾਏ ਨੇ, ਕੋਈ ਰੱਖਣੇ ਥੋੜੀ ਨੇ। ਬਾਕੀ ਤੇ ਅਸੀਂ ਰੱਖਾਂਗੇ, ਜੋ ਕੋਈ ਧਾਰਨ ਕਰਨਾ ਹੈ ਧਾਰਨ ਕਰਾਂਗੇ। ਕੇਸ ਧਾਰਨ ਕਰਨੇ ਥੋੜੇ ਨੇ, ਤੇ ਰੱਬ ਨੇ ਦਿੱਤੇ ਨੇ, ਪ੍ਰਭੂ ਦੀ ਦੇਣ ਹੈ, ਈਸ਼ਵਰੀ ਦੇਣ ਹੈ। ਔਰ ਇਹ ਸਾਫ਼ ਕਹਿ ਦਿੱਤਾ ਹੈ ਭਾਈ ਸਾਹਿਬ ਭਾਈ ਨੰਦ ਲਾਲ ਨੇ, ਨਿਸ਼ਾਨੇ ਸਖੀ ਪੰਜ ਹਰਫ ਕਾਫ ਕਿ ਹਰਗਿਜ਼ ਨਾ ਬਾਸ਼ਦ ਈ ਪੰਜ ਮਾਫ, ਕੜਾਕਾਰ ਦੋ ਕਾਚ ਕੰਗਾ ਬਿਨਾ। ਬੜੀ ਕੀਮਤੀ ਪੰਕਤੀ, ਬਿਨਾ ਕੇਸ ਹੇਚ ਅਸਤ ਈ ਜੁਮਲਾ ਨਿਸ਼ਾਨ। ਕੇਸ ਤੇ ਕੋਈ ਨਹੀਂ ਕੜਾ ਹੈ, ਕੇਸ ਤੇ ਕੋਈ ਨਹੀਂ ਕਛਹਿਰਾ ਹੈ, ਕੇਸ ਤੇ ਕੋਈ ਨਹੀਂ, ਤੇ ਕੰਗਾ ਜੇਬ ਵਿੱਚ ਹੈਗਾ। ਕੇਸ ਤੇ ਕੋਈ ਨਹੀਂ, ਕਿਰਪਾਨ ਪਾਈ ਹੈ, ਲਾੜੇ ਵੀ ਪਾ ਲੈਂਦੇ। ਵਿਆਹ ਸ਼ਾਦੀਆਂ 'ਚ ਮੈਂ ਦੇਖਿਆ ਹਰ ਕੌਮ ਦੇ ਲਾੜੇ ਵੀ ਪਾ ਲੈਂਦੇ ਨੇ। ਭਾਈ ਨੰਦ ਲਾਲ ਕਹਿੰਦੇ ਲਾੜਾ ਹੀ ਕੋਈ ਨਹੀਂ ਤੇ ਨਾ ਬਰਾਤੀਆਂ ਨੂੰ ਕੀ ਕਰੀਏ, ਕੇਸ ਹੀ ਕੋਈ ਨਹੀਂ। ਇਹ ਬਾਕੀ ਚਾਰ ਰਹਿਤਾਂ ਪ੍ਰਵਾਨ ਨਹੀਂ ਨੇ। ਭਾਈ ਸਾਹਿਬ ਭਾਈ ਨੰਦ ਲਾਲ, ਅਗਰ ਕੇਸ ਨਹੀਂ ਨੇ ਤੇ ਬਾਕੀ ਚਾਰ ਰਹਿਤਾਂ ਧਾਰਨ ਕੀਤੀਆਂ ਹੋਈਆਂ ਨੇ। ਪੰਕਤੀ ਧਿਆਨ ਨਾਲ ਸੁਣਨਾ, ਬਿਨਾਂ ਕੇਸ ਹੇਚ ਅਸਤ ਈ ਜੁਮਲਾ ਨਿਸ਼ਾਨ। ਇਹ ਜਿਹੜੀਆਂ ਬਾਕੀ ਨਿਸ਼ਾਨੀਆਂ ਨੇ ਕੇਸਾਂ ਤੋਂ ਬਿਨਾਂ ਪ੍ਰਵਾਨ ਨਹੀਂ ਨੇ। ਕੇਸਾਂ ਕਰਕੇ ਇਹਨਾਂ ਦੀ ਸ਼ੋਭਾ ਹੈ, ਕੇਸਾਂ ਕਰਕੇ ਇਹ ਪ੍ਰਵਾਨ ਹੋਣਗੇ, ਉਂਝ ਨਹੀਂ ਹੋਣਗੇ। ਕੜਾ ਤੇ ਅੱਜ ਸਾਰੀ ਦੁਨੀਆ ਨੇ ਪਾ ਲਿਆ, ਮੁਸਲਮਾਨਾਂ ਵੀਰਾਂ ਨੇ ਪਾਇਆ, ਕ੍ਰਿਸਚਨ ਲੋਕਾਂ ਨੇ ਪਾਏ ਨੇ ਕੜੇ। ਬਿਨਾਂ ਕੇਸ ਹੇਚ ਅਸਤ ਈ ਜੁਮਲਾ ਨਿਸ਼ਾਨ, ਬਿਨਾਂ ਕੇਸਾਂ ਤੋਂ ਇਹ ਜੁਮਲਾ ਨਿਸ਼ਾਨੀਆਂ, ਇਹ ਚਾਰ ਨਿਸ਼ਾਨੀਆਂ ਪ੍ਰਵਾਨ ਨਹੀਂ, ਕਬੂਲ ਨਹੀਂ। ਤੂੰ ਤੇ ਨਿੱਕੀ ਨਿੱਕੀ ਤਰਕ ਕਰਦਾ ਪਿਆ, ਆਪਣੀ ਪਾਤਰਤਾ ਤੇ ਬਣਾ ਪਹਿਲੇ, ਕਬੂਲ ਤੇ ਕਰ ਗੁਰੂ ਮੇਰੇ ਨਾਲ ਅੱਗੇ ਹੈ ਔਰ ਗੁਰੂ ਨੇ ਜੋ ਕੁਝ ਮੈਨੂੰ ਦਿੱਤਾ ਹੈ ਮੇਰੀ ਭਲਾਈ ਲਈ ਦਿੱਤਾ ਹੈ, ਮੇਰੇ ਅਧਿਆਤਮਿਕ ਵਿਕਾਸ ਲਈ ਦਿੱਤਾ ਹੈ। ਪਹਿਲੇ ਇਤਨਾ ਤੇ ਭਰੋਸਾ ਬਣਾ, ਪਹਿਲੇ ਇਤਨੀ ਤੇ ਗੁਰੂ ਦੇ ਉੱਤੇ ਜੋ ਹੈ ਸ਼ਰਧਾ ਲਿਆ। ਜੋ ਕੁਝ ਮੈਨੂੰ ਨਹੀਂ ਮਿਲਿਆ ਅਜੇ ਮੇਰੇ ਕੋਲ ਭਾਂਡਾ ਨਹੀਂ ਸੀ, ਬਸ ਇੰਜ ਸਭ ਮੇਰੀ ਪਾਤਰਤਾ ਨਹੀਂ ਸੀ।
ਇੱਕ ਸ਼ਾਇਰ ਇਸ ਨੂੰ ਆਪਣੇ ਢੰਗ ਨਾਲ ਬਿਆਨ ਕਰਦਾ ਹੈ। ਕੁਦਰਤ ਕੀਆ ਹਰ ਇੱਕ ਕੋ ਅਕਸਾਮ ਅਜ਼ਲ ਸੇ। ਆਦਿ ਕਾਲ ਤੋਂ ਕੁਦਰਤ ਨੇ ਹਰ ਇੱਕ ਨੂੰ ਚੀਜ਼ਾਂ ਵੰਡ ਵੰਡ ਕੇ ਦਿੱਤੀਆਂ ਨੇ, ਵੰਡ ਵੰਡ ਕੇ ਦਿੱਤੀਆਂ। ਕੁਦਰਤ ਕੀਆ ਹਰ ਇੱਕ ਕੋ ਅਕਸਾਮ ਅਜ਼ਲ ਸੇ, ਜੋ ਸ਼ਖਸ ਕੇ ਜਿਸ ਚੀਜ਼ ਕੇ ਕਾਬਿਲ ਨਜ਼ਰ ਆਇਆ। ਬੜੀ ਕੀਮਤੀ ਗੱਲ ਕੀਤੀ। ਦੇਖੇ ਇਹਦੀ ਕਾਬਲੀਅਤ ਕਿਤਨੀ ਹੈ, ਇਹਦੇ ਕੋਲ ਪਾਤਰਤਾ ਕਿਤਨੀ ਹੈ, ਇਹਦੇ ਕੋਲ ਭਾਂਡਾ ਕਿਹੜਾ ਹੈ। ਕੁਦਰਤ ਕੀਆ ਹਰ ਇੱਕ ਕੋ, ਭਾਂਡਾ ਸ਼ਰਧਾ ਦਾ ਹੁੰਦਾ ਹੈ। ਇਹ ਸ਼ਰਧਾ ਜਿਤਨੀ ਜ਼ਿਆਦਾ ਹੋਵੇਗੀ ਉਤਨਾ ਹੀ ਉਹ ਭਾਂਡਾ ਭਰ ਜਾਏਗਾ। ਸ਼ਰਧਾ ਛੋਟੀ ਜਿਹੀ ਹੈ, ਮਿਲੇਗਾ ਵੀ ਥੋੜਾ। ਏਕ ਨਦਰ ਕਰ ਵੇਖੇ ਸਭ ਉਪਰ, ਜਿਹਾ ਭਾਉ ਤੇਹਾ ਫਲ ਪਾਈਏ। ਜਿਤਨੀ ਭਾਵਨਾ ਹੈ ਉਤਨਾ ਹੀ ਪ੍ਰਾਪਤ ਹੁੰਦਾ ਹੈ। ਮੈਨੂੰ ਥੋੜਾ ਪ੍ਰਾਪਤ ਹੋਇਆ, ਮੇਰੀ ਸ਼ਰਧਾ ਹੀ ਛੋਟੀ ਸੀ, ਮੇਰੀ ਭਾਵਨਾ ਥੋੜੀ ਸੀ। ਮੈਨੂੰ ਇਹ ਨਹੀਂ ਮਿਲਿਆ, ਮੈਨੂੰ ਇਹ ਨਹੀਂ ਮਿਲਿਆ, ਤੇਰੇ ਕੋਲ ਭਾਵਨਾ ਹੀ ਕੋਈ ਨਹੀਂ, ਤੇਰੇ ਕੋਲ ਘੜਾ ਹੀ ਕੋਈ ਨਹੀਂ, ਤੇਰੇ ਕੋਲ ਭਾਂਡਾ ਹੀ ਕੋਈ ਨਹੀਂ। ਕੁਦਰਤ ਕੀਆ ਹਰ ਇੱਕ ਕੋ ਅਕਸਾਮ ਅਜ਼ਲ ਸੇ, ਜੋ ਸ਼ਖਸ ਕੇ ਜਿਸ ਚੀਜ਼ ਕੇ ਕਾਬਿਲ ਨਜ਼ਰ ਆਇਆ। ਬੁਲਬੁਲ ਕੋ ਦਿਆ ਨਾਲਾ ਤੋ ਪਰਵਾਨੇ ਕੋ ਜਲਨਾ, ਗਮ ਹਮਕੋ ਦਿਆ ਸਬਸੇ ਜੋ ਮੁਸ਼ਕਿਲ ਨਜ਼ਰ ਆਇਆ। ਕਹਿੰਦਾ ਮੇਰੀ ਯੋਗਤਾ ਇਹੀ ਸੀ, ਮੈਨੂੰ ਰੱਬ ਨੇ ਦੁੱਖ ਦੇਣਾ ਸੀ, ਮੇਰੇ ਕੋਲ ਭਾਂਡਾ ਹੀ ਇਹੀ ਸੀ, ਕਬੂਲ। ਬੜੀ ਵੱਡੀ ਗੱਲ। ਕਹਿੰਦੇ ਕਿਸੇ ਨੂੰ ਕੁਛ ਦਿੱਤਾ ਹੈ, ਕਿਸੇ ਨੂੰ ਕੁਛ ਦਿੱਤਾ ਹੈ, ਉਸਨੇ ਕਿਸੇ ਨੂੰ ਕੁਛ ਦਿੱਤਾ ਹੈ, ਮੇਰੇ ਭਾਂਡੇ 'ਚ ਗਮ ਪਾਇਆ ਹੈ। ਮੇਰੀ ਪਾਤਰਤਾ ਹੀ ਇਹੀ ਸੀ, ਮੇਰੀ ਯੋਗਤਾ ਹੀ ਇਤਨੀ ਸੀ, ਅਜੇ ਮੈਨੂੰ ਇਹੀ ਚਾਹੀਦਾ ਸੀ, ਇਸ ਨਾਲ ਹੀ ਮੈਂ ਠੀਕ ਹੋਣਾ ਸੀ। ਅੱਗ ਦੇ 'ਚ ਪਾ ਕੇ ਸੋਨਾ ਸ਼ੁੱਧ ਹੁੰਦਾ ਹੈ, ਪਾਣੀ ਦੇ 'ਚ ਪਾ ਕੇ ਨਹੀਂ ਸ਼ੁੱਧ ਹੁੰਦਾ। ਅੱਗ ਦੇ 'ਚ ਪਾਉਂਦਿਆਂ ਉਹਦੀ ਖੋਟ ਨਿਕਲਦੀ ਏ, ਪਾਣੀ ਦੇ 'ਚ ਪਾਉਂਦਿਆਂ ਨਹੀਂ। ਯਕੀਨ ਜਾਣੋ, ਦੁੱਖਾਂ ਦੀ ਅੱਗ ਹੀ ਕਈ ਦਫਾ ਮਨੁੱਖ ਦੇ ਚੋਂ ਖੋਟ ਕੱਢ ਦਿੰਦੀ ਹੈ, ਕੱਢ ਦਿੰਦੀ ਹੈ। ਇਸ ਵਾਸਤੇ ਇਹ ਸ਼ਾਇਰ ਕਹਿੰਦਾ, ਗਮ ਹਮਕੋ ਦਿਆ ਸਬਸੇ ਜੋ ਮੁਸ਼ਕਿਲ ਨਜ਼ਰ ਆਇਆ। ਤੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਦੇ ਇਸ ਪਾਵਨ ਪਵਿੱਤਰ ਦੇ ਵਾਕ ਵਿੱਚ ਜੋ ਲੜੀਵਾਰ ਫਰਮਾਨ ਕਰ ਰਹੇ ਨੇ, ਇਹ ਆਪ ਸਰਵਨ ਕਰਦੇ ਜਾਓ। ਛੰਦ ਚਾਰ ਨੇ, ਚੌਪਦਾ ਹੈ। ਮੈਂ ਅਰਥਾਂ ਦੇ ਵਿੱਚ ਬਹੁਤ ਸਾਰਾ ਸਮਾਂ ਨਾ ਲੈ ਜਾਵਾਂ, ਆਪ ਅਗਲੀ ਪੰਕਤੀਆਂ ਦੇ ਅਰਥ ਸਰਵਨ ਕਰੋ। ਹਾਂ ਜੀ।
ਜਿਸ ਤੇ ਖਾਲੀ ਕੋਈ ਨਾਹੀ, ਐਸਾ ਪ੍ਰਭੂ ਹਮਾਰਾ।
ਐਸਾ ਮੇਰਾ ਪਰਮਾਤਮਾ, ਉਸ ਤੋਂ ਖਾਲੀ ਕੋਈ ਨਹੀਂ। ਹਰ ਇੱਕ ਦੇ ਭਾਂਡੇ 'ਚ ਕੁਛ ਨਾ ਕੁਛ ਪਾਇਆ, ਕੁਛ ਨਾ ਕੁਛ ਪਾਇਆ। ਜਿਸ ਦਾ ਜਿਸ ਤਰ੍ਹਾਂ ਦਾ ਭਾਂਡਾ ਸੀ, ਜਿਤਨਾ ਭਾਂਡਾ ਸੀ, ਉਹਨੇ ਭਰ ਦਿੱਤਾ ਹੈ, ਔਰ ਜਿਹੜੀ ਉਸਦੀ ਯੋਗਤਾ ਸੀ ਉਹਦੇ ਮੁਤਾਬਕ ਵਸਤੂ ਉਹਦੇ ਜੋ ਹੈ ਪਾ ਦਿੱਤੀ ਹੈ। ਭਾਂਡੇ ਸਾਰੇ ਨੇ ਭਰੇ ਹੋਏ ਨੇ, ਖਾਲੀ ਕੋਈ ਵੀ ਨਹੀਂ ਹੈ। ਅਗਰ ਕੋਈ ਮਨੁੱਖ ਇਹ ਆਖੇ ਮੇਰੇ ਕੋਲ ਕੁਛ ਨਹੀਂ, ਮੇਰੇ ਕੋਲ ਕੁਛ ਨਹੀਂ, ਯਾਗਵਲਕ ਨੇ ਇਸ ਦੇ ਉੱਤੇ ਬੜੀ ਇੱਕ ਬਾਕਮਾਲ ਕਥਾ ਲਿਖੀ ਹੈ। ਉਹਦੇ ਕੋਲ ਇੱਕ ਨੌਜਵਾਨ ਆ ਗਿਆ, ਕਹਿੰਦਾ ਰਿਸ਼ੀ ਜੀ, ਪਰਮਾਤਮਾ ਦੇ ਉੱਤੇ ਭਰੋਸਾ ਮੇਰਾ ਨਹੀਂ ਰਿਹਾ। ਕਿਉਂ? ਕਿਸੇ ਕੋਲ ਕੁਛ ਹੈ, ਕਿਸੇ ਕੋਲ ਕੁਛ ਹੈ, ਮੇਰੇ ਕੋਲ ਕੁਛ ਵੀ ਨਹੀਂ, ਮੇਰੇ ਕੋਲ ਕੁਛ ਵੀ ਨਹੀਂ। ਯਾਗਵਲਕ ਕਹਿਣ ਲੱਗੇ ਮੈਨੂੰ ਤੇਰੇ ਕੋਲ ਖਜ਼ਾਨਾ ਦਿਖਾਈ ਦਿੰਦਾ ਹੈ, ਖਜ਼ਾਨਾ। ਇਹ ਖਜ਼ਾਨੇ ਦੀ ਕਿਸੇ ਕਿਸੇ ਨੂੰ ਸਮਝ ਆਉਂਦੀ ਹੈ। ਇਕਬਾਲ ਕਹਿੰਦਾ ਖਜ਼ਾਨਾ ਹੂੰ ਛੁਪਾਇਆ ਮੁਝਕੋ ਮੁਸ਼ਤੇ ਖਾਕ ਸਹਿਰਾ ਨੇ, ਕਿਸੀ ਕੋ ਕਿਆ ਖਬਰ ਹੈ ਕੌਣ ਹੂੰ ਮੈਂ ਕਿਸਕੀ ਦੌਲਤ ਹੂੰ। ਮੈਂ ਤੇ ਖਜ਼ਾਨਾ ਹਾਂ, ਪਰ ਕੀ ਕਰਾਂ ਮਿੱਟੀ ਦੇ ਦਬਿਆ ਪਿਆ ਹਾਂ। ਤੇ ਖਜ਼ਾਨਾ ਹੈ, ਮਿੱਟੀ ਦਾ ਪੁਤਲਾ ਹੈ, ਨਹੀਂ ਦਬਾ ਕੇ ਰੱਖਿਆ ਹੋਇਆ ਸਭ ਕੁਝ। ਕੋਈ ਇੰਜ ਕਹਿ ਰਿਹਾ। ਯਾਗਵਲਕ ਕਹਿੰਦਾ ਮੈਨੂੰ ਤੇਰੇ ਕੋਲ ਬੜਾ ਵੱਡਾ ਖਜ਼ਾਨਾ ਦਿਖਾਈ ਦਿੰਦਾ। ਉਹ ਨੌਜਵਾਨ ਕਹਿਣ ਲੱਗਾ ਰਿਸ਼ੀ ਜੀ ਮੇਰੇ ਨਾਲ ਮਜ਼ਾਕ ਨਾ ਕਰੋ, ਮੈਂ ਦੁਖੀ ਹਾਂ, ਬਹੁਤ ਦੁਖੀ ਹਾਂ, ਔਰ ਮੈਂ ਰੱਬ ਤੋਂ ਇਨਕਾਰੀ ਹਾਂ, ਇਨਕਾਰੀ। ਮੈਨੂੰ ਉਸਨੇ ਕੁਛ ਨਹੀਂ ਦਿੱਤਾ, ਮੈਨੂੰ ਤੇਰੇ ਕੋਲ ਸਭ ਕੁਝ ਦਿਖਾਈ ਦੇ ਰਿਹਾ ਹੈ, ਅਗਰ ਉਹ ਤੂੰ ਵੇਚਣਾ ਚਾਹਵੇਂ ਤੇ ਮੈਂ ਮੂੰਹ ਮੰਗੀ ਕੀਮਤ ਤੈਨੂੰ ਦੇਣ ਨੂੰ ਤਿਆਰ ਹਾਂ। ਤੂੰ ਵੇਚਣਾ ਹੈ? ਮੇਰੇ ਕੋਲ ਸੋਨੇ ਦੀਆਂ ਅਸ਼ਰਫੀਆਂ ਬੜੀਆਂ ਨੇ, ਰਾਜੇ ਮਹਾਰਾਜੇ ਮੇਰੇ ਚੇਲੇ ਨੇ, ਥੈਲੀਆਂ ਦੀਆਂ ਥੈਲੀਆਂ ਭੇਟ ਕਰ ਜਾਂਦੇ ਨੇ, ਭਰਿਆ ਪਿਆ ਖਜ਼ਾਨਾ। ਦੱਸ, ਇਹ ਜਿਹੜੀਆਂ ਦੋ ਅੱਖਾਂ ਨੇ ਨਾ ਤੇਰੀਆਂ, ਚਲੋ ਮੈਨੂੰ ਦੋ ਨਹੀਂ ਚਾਹੀਦੀਆਂ, ਇੱਕ ਚਾਹੀਦੀ ਹੈ, ਮੈਂ ਤੇਰੀ ਇੱਕ ਅੱਖ ਕੱਢਣੀ ਹੈ। ਪਹਿਲੇ ਦੱਸ ਤੂੰ ਕਿਤਨੀਆਂ ਮੋਹਰਾਂ ਲੈਣੀਆਂ ਨੇ, ਦੱਸ। ਦਸ ਹਜ਼ਾਰ ਮੋਹਰਾਂ ਲੈਣੀਆਂ ਨੇ, ਵੀਹ ਹਜ਼ਾਰ ਮੋਹਰਾਂ ਲੈਣੀਆਂ ਨੇ? ਕਹਿੰਦਾ ਨਹੀਂ ਸੰਤ ਜੀ, ਮੈਂ ਅੱਖਾਂ ਤੇ ਵੇਚਣ ਨੂੰ ਤਿਆਰ ਨਹੀਂ, ਕਿਸੇ ਕੀਮਤ ਤੇ ਵੇਚਣ ਨੂੰ ਤਿਆਰ ਨਹੀਂ। ਅੱਛਾ, ਮੈਨੂੰ ਦੋ ਬਾਵਾਂ ਦੀ ਵੀ ਲੋੜ ਹੈ, ਚਾਹੀਦੀਆਂ ਨੇ। ਤੂੰ ਇਹ ਦੱਸ ਇਹਨਾਂ ਦੋ ਹੱਥਾਂ ਦੇ ਕਿੰਨੇ ਲੱਖ ਮੋਹਰਾਂ ਲੈਣੀਆਂ ਨੇ, ਕਿਤਨੇ ਲੱਖ? ਨਹੀਂ ਸੰਤ ਜੀ, ਇੱਥੇ ਮੈਂ ਕਿਸੇ ਕੀਮਤ ਤੇ ਵੀ ਹੱਥ ਨਹੀਂ ਵੇਚਣੇ, ਆਪਣੇ ਹੱਥ ਕਿਸ ਤਰ੍ਹਾਂ ਦੇ ਦਿਆਂ? ਫਿਰ ਪਤਾ ਹੈ ਸੰਤ ਨੇ ਕੀ ਆਖਿਆ? ਮੈਂ ਪੂਰੀ ਗਾਗਰ ਅਸ਼ਰਫੀਆਂ ਦੀ ਭਰੀ ਹੋਈ ਤੈਨੂੰ ਦੇਣਾ, ਇਹ ਜ਼ਬਾਨ ਮੈਨੂੰ ਚਾਹੀਦੀ ਹੈ ਜਿਹੜੀ ਤੇਰੇ ਕੋਲ ਹੈ।
ਉਹ ਕਹਿੰਦਾ, ਸੰਤ ਜੀ, ਮੈਂ ਜ਼ਬਾਨ ਵੀ ਕਿਸੇ ਕੀਮਤ ਤੇ ਨਹੀਂ ਵੇਚਣੀ, ਕਿਸੇ ਕੀਮਤ ਤੇ ਨਹੀਂ ਵੇਚਣੀ। ਅੱਛਾ, ਤੂੰ ਦੋ ਲੱਤਾਂ ਹੀ ਵੇਚ ਦੇ, ਇਹ ਗਾਗਰ ਲੈ ਜਾ ਮੋਰਾਂ ਦੀ, ਇਹ ਦੋ ਪੈਰ ਹੀ ਵੇਚ ਦੇ, ਇਹ ਮੈਨੂੰ ਚਾਹੀਦੇ ਨੇ। ਸੰਤ ਜੀ, ਇਹ ਤੇ ਮੈਂ ਕਿਸੇ ਕੀਮਤ ਤੇ ਵੀ ਵੇਚਣ ਨੂੰ ਤਿਆਰ ਨਹੀਂ। ਤੂੰ ਇੱਕ ਇੱਕ ਅੰਗ ਕਿਸੇ ਵੀ ਕੀਮਤ ਤੋਂ ਵੇਚਣ ਤੋਂ ਤਿਆਰ ਨਹੀਂ, ਤੇ ਤੂੰ ਇਹ ਕਹਿ ਰਿਹਾ ਮੇਰੇ ਕੋਲ ਕੁਝ ਵੀ ਨਹੀਂ, ਮੇਰੇ ਕੋਲ ਕੁਝ ਨਹੀਂ। ਇਹ ਜੋ ਬੇਸ਼ਕੀਮਤੀ ਅੰਗ ਨੇ, ਇਹਨਾਂ ਦੀ ਸਹੀ ਵਰਤੋਂ ਕਰ, ਪਰਮਾਤਮਾ ਤੇਰੀ ਝੋਲੀ ਭਰ ਦੇਗਾ।
ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਇਹ ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਇਹ ਗਿਆਨ ਦਾ ਸਾਗਰ।